ਬੜਾ ਜ਼ਾਲਮ ਬੰਦਾ ਸੀ। ਕਲਗੀਧਰ ਪਾਤਸ਼ਾਹ ਨੇ ਜ਼ਫਰਨਾਮੇ 'ਚ ਲਿਖਿਆ ਹੈ, ਨਾ ਈਮਾ ਪਰਸਤੀ, ਨਾ ਔਜ਼ਾਏ ਦੀਂ, ਨਾ ਸਾਹਿਬ ਸ਼ਨਾਸੀ, ਨਾ ਮੁਹੰਮਦ ਯਾਕੀਂ। ਕਹਿੰਦੇ ਔਰੰਗਜ਼ੇਬ, ਧਰਮ ਤੋਂ ਬੜੀ ਦੂਰ ਹੈ ਤੂੰ, ਧਰਮ ਦੇ ਵਿਧਾਨ ਨੂੰ ਤੂੰ ਮੰਨਦਾ ਨਹੀਂ, ਖੁਦਾ ਤੇ ਮੁਹੰਮਦ ਤੇ ਤੈਨੂੰ ਕੋਈ ਯਕੀਨ ਨਹੀਂ ਹੈ। ਕਿ ਅਜਬ ਅਸਤ ਇਨਸਾਫ ਈਂ ਪਰਵਰੀ, ਕਿ ਹੈਫ ਅਸਤ ਸਦ ਹੈਫ ਈਂ ਸਰਵਰੀ। ਅਜੀਬ ਤੇਰਾ ਇਨਸਾਫ ਹੈ, ਅਜੀਬ ਧਰਮ ਦੀ ਪਾਲਣਾ ਕਰਨ ਦਾ ਤੇਰਾ ਤਰੀਕਾ ਹੈ। 100 ਵਾਰ ਅਫਸੋਸ ਹੈ ਮੈਨੂੰ ਤੇਰੇ ਵਰਗੇ ਨਾਚੀਜ਼ ਦੇ ਉੱਤੇ। ਬਜ਼ਨ ਤੇਗ ਬਰ ਖੂਨ ਕਸ ਬੇਦਰੇਗ, ਤੂਰਾ ਨੀਜ਼ ਖੂੰ ਅਸਤ ਬਾ ਚਰਖ ਤੇਗ। ਦਿਖਾਵਾ ਧਰਮੀ ਹੋਣ ਦਾ ਕਰਦਾ ਹੈ, ਲੋਕਾਂ ਦਾ ਲਹੂ ਡੋਲ੍ਹਦਾ ਹੈ। ਯਾਦ ਰੱਖੀਂ, ਕਿਸੇ ਦਿਨ ਤੇਰਾ ਖੂਨ ਵੀ ਡੁੱਲ੍ਹੇਗਾ, ਰੱਬ ਦੀ ਡਾਂਗ ਵੱਜੇਗੀ, ਦਿਖਦੀ ਨਹੀਂ ਹੈ, ਪਰ ਉੱਠਣ ਜੋਗਾ ਨਹੀਂ ਛੱਡਦੀ। ਤੂੰ ਜ਼ਾਲਮ ਬੰਦਾ ਸੀ। ਮੁਅੱਜ਼ਮ ਨੂੰ ਪਤਾ ਇਹਨੇ ਮੇਰੇ ਉਸਤਾਦ ਨੂੰ ਮਾਰ ਦੇਣਾ ਹੈ, ਉਹਨੇ ਧਰਮ ਨਹੀਂ ਛੱਡਣਾ।